ਡੇ ਡਿਊਟੀ 'ਚ ਬਾਕੀ ਬਹੁਤ ਸਾਰੇ ਸਟਾਫ ਹੁੰਦੇ ਨੇ, ਹੋਰ ਵੀ ਲੇਡੀਜ਼ ਡਾਕਟਰ ਹੁੰਦੇ ਤੇ ਇੰਨੀ ਪਰੇਸ਼ਾਨੀ ਨਹੀਂ ਹੁੰਦੀ। ਮੋਸਟ ਪ੍ਰੋਬੇਬਲੀ ਡੇ ਲਾਈਟ ਵੀ ਹੁੰਦਾ ਤੇ ਸਾਨੂੰ ਇੱਧਰੋਂ ਆਉਣ ਤੋਂ ਕੋਈ ਦਿੱਕਤ ਨਹੀਂ ਆਉਂਦੀ। ਬਟ ਰਾਤ ਦੀ ਡਿਊਟੀ 'ਚ ਹੁੰਦਾ ਕਿ ਜਿਵੇਂ ਕਿ ਅਸੀਂ ਆਉਂਦੇ ਰਸਤੇ 'ਚ ਨਾ ਇੱਥੇ ਲਾਈਟ ਦੀ ਪ੍ਰੋਬਲਮ ਹੈਗੀ ਹੈ ਤੇ ਕੋਰਨਰ ਕੋਰਨਰ 'ਚ ਸਾਨੂੰ ਲੰਘਣਾ ਪੈਂਦਾ ਤੇ ਉੱਥੇ ਬਿਲਕੁਲ ਵੀ ਲਾਈਟ ਦੀ ਫੈਸਿਲਿਟੀ ਨਹੀਂ ਹੈਗੀ ਹੈ। ਤੇ ਜੇ ਬਾਈ ਚਾਂਸ ਕੋਈ ਖੜਾ ਵੀ ਹੁੰਦਾ ਲਾਈਟ ਮੀਨਸ ਹਨੇਰੇ 'ਚ ਤਾਂ ਕੁਝ ਪਤਾ ਨਹੀਂ ਲੱਗਦਾ। ਇਹ ਸੇਫਟੀ ਦਾ ਇਸ਼ੂ ਹੈਗਾ ਇੱਥੇ। ਪਹਿਲਾਂ ਵੀ ਦੱਸ ਰਹੀ ਹਾਂ ਤੁਹਾਨੂੰ ਕਿ ਜਿਵੇਂ ਕਿ ਇੱਕ ਪੇਸ਼ੈਂਟ ਦੇ ਨਾਲ ਤਿੰਨ ਚਾਰ ਜਾਣੇ ਆਉਂਦੇ ਨੇ, ਸਾਰਿਆਂ ਨੂੰ ਅਲੱਗ-ਅਲੱਗ ਐਡਵਾਈਸ ਚਾਹੀਦੀ ਹੁੰਦੀ ਹੈ। ਇੱਕ ਜਾਣੇ ਨੂੰ ਸਮਝਾਤਾ, ਫਿਰ ਦੂਜਾ ਆਏਗਾ ਉਹੀ ਚੀਜ਼ ਸੇਮ ਪੁੱਛਣ ਲਈ, ਤੀਜਾ ਆਏਗਾ ਸੇਮ ਚੀਜ਼ ਪੁੱਛਣ ਦੇ ਲਈ, ਹੈ ਨਾ? ਇਹ ਬਹੁਤ ਚੀਜ਼ ਔਖੀ ਹੋ ਜਾਂਦੀ ਹੈ ਕਿ ਅੱਗੇ ਸਾਡੇ ਕੋਲ ਪੇਸ਼ੈਂਟਸ ਲੋਡ ਇੰਨੇ ਹੈਗੇ ਆ, ਹੈ ਨਾ, ਤੇ ਪੇਸ਼ੈਂਟਸ ਅਸੀਂ ਦੇਖਣੇ ਆ ਤੇ ਇੱਕ ਹੀ ਪੇਸ਼ੈਂਟ ਦੇ ਇੰਨੇ ਰਿਲੇਟਿਵਸ ਨੂੰ ਹੈਂਡਲ ਕਰਨਾ ਬਹੁਤ ਔਖਾ ਹੋ ਜਾਂਦਾ ਹੈ।
ਕਿਸ ਤਰ੍ਹਾਂ ਮੀਟਿੰਗ ਕੀਤੀ ਗਈ ਸੀ ਯੂਨੀਅਨ ਦੇ ਨੁਮਾਇੰਦਿਆਂ ਨਾਲ, ਉੱਥੇ ਅਸੀਂ ਇਹ ਮੰਗ ਰੱਖੀ ਗਈ ਸੀ ਕਿ ਜਿਵੇਂ ਪੰਜਾਬ ਦੇ ਤੇਈ ਜ਼ਿਲ੍ਹੇ ਨੇ, ਉਹਨਾਂ ਤੇਈ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਦੋ ਸੌ ਬੈੱਡਡ ਹਸਪਤਾਲ ਨੇ, ਉੱਥੇ ਦਸ ਸਿਕਿਉਰਿਟੀ ਗਾਰਡ ਮਾਰਨਿੰਗ ਦੀ ਸ਼ਿਫਟ 'ਚ ਹੋਣੇ ਚਾਹੀਦੇ ਆ, ਚਾਰ ਈਵਨਿੰਗ ਦੀ ਸ਼ਿਫਟ 'ਚ ਹੋਣੇ ਚਾਹੀਦੇ ਆ ਤੇ ਚਾਰ ਹੀ ਨਾਈਟ ਦੀ ਸ਼ਿਫਟ 'ਚ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਇਹਨਾਂ ਹਸਪਤਾਲਾਂ ਦੇ ਵਿੱਚ ਇੱਕ ਪੁਲਿਸ ਚੌਂਕੀ ਵੀ ਹੋਣੀ ਚਾਹੀਦੀ ਹੈ, ਕਿਉਂਕਿ ਕਈ ਵਾਰੀ ਭੀੜ ਇਹਨਾਂ ਸਿਕਿਉਰਿਟੀ ਗਾਰਡ ਤੋਂ ਜਾਂ ਸੁਰੱਖਿਆ ਕਰਮੀਆਂ ਤੋਂ ਕਾਬੂ 'ਚ ਨਹੀਂ ਆਉਂਦੀ।
ਕੋਲਕਾਤਾ ਦੀ ਘਟਨਾ ਤੋਂ ਬਾਅਦ ਦੇਸ਼ ਅੰਦਰ ਜਿੱਥੇ ਡਾਕਟਰ ਨੂੰ ਇਨਸਾਫ ਲਈ ਆਵਾਜ਼ ਉੱਠੀ ਹੈ, ਉੱਥੇ ਹੀ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਮੰਗ ਉਠਾਈ ਜਾ ਰਹੀ ਹੈ। ਡਾਕਟਰਾਂ ਵੱਲੋਂ ਆਪਣੀ ਸੁਰੱਖਿਆ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ ਸਰਕਾਰਾਂ ਤੇ। ਤੇ ਅੱਜ ਅਸੀਂ ਰਿਐਲਿਟੀ ਚੈੱਕ ਕਰਨ ਲਈ ਪੁੱਜੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਵਿੱਚ। ਬਠਿੰਡਾ ਦੇ ਸਿਵਲ ਹਸਪਤਾਲ ਦੀ ਤਸਵੀਰਾਂ ਦਿਖਾ ਦਈਏ ਕਿ ਇਹ ਬਠਿੰਡਾ ਦਾ ਸਿਵਲ ਹਸਪਤਾਲ ਹੈ, ਜਿੱਥੇ ਰਿਐਲਿਟੀ ਚੈੱਕ ਕਰਨ ਲਈ ਪੁੱਜੇ ਹਾਂ ਕਿ ਡਾਕਟਰਾਂ ਦੀ ਕਿਸ ਤਰ੍ਹਾਂ ਦੀ ਸੁਰੱਖਿਆ, ਇੱਥੇ ਡਾਕਟਰਾਂ ਨੂੰ ਸੁਰੱਖਿਆ ਮਿਲਦੀ ਹੈ, ਨਹੀਂ ਮਿਲਦੀ, ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ ਨੇ। ਇਹ ਅ, ਜਨੇਪਾ ਰੂਮ ਹੈ ਜਿੱਥੇ ਲੇਡੀ ਦੀ ਡਿਲੀਵਰੀ ਕੀਤੀ ਜਾਂਦੀ ਹੈ। ਬੇਸ਼ੱਕ ਇੱਥੇ ਜੈਂਟਸ ਦੀ ਐਂਟਰੀ ਹੈ ਜਿਹੜੀ ਬੈਨ ਹੈ, ਇਸ ਕਰਕੇ ਡਾਕਟਰ ਸਾਹਿਬ ਨੂੰ ਵੀ ਅਸੀਂ ਬਾਹਰ ਹੀ ਬੁਲਾਇਆ ਹੋਇਆ। ਡਾਕਟਰ ਦਾ ਰੂਮ ਹੈ, ਡਾਕਟਰ ਸਾਹਿਬ ਤੇ ਸਟਾਫ ਸਾਡੇ ਨਾਲ ਮੌਜੂਦ ਨੇ। ਰਾਤ ਦੀ ਡਿਊਟੀ ਹੈ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਰਾਤ ਦੀ ਡਿਊਟੀ ਹੈਗੀ ਹੈ, ਦਿਨ ਦੀ ਵੀ ਕਰਦੇ ਹੋ, ਰਾਤ ਦੀ ਵੀ ਡਿਊਟੀ ਕਰਦੇ ਹੋ। ਦਿਨ ਦੀ ਤੇ ਰਾਤ ਦੀ ਡਿਊਟੀ 'ਚ ਕਿੰਨਾ ਕੁ ਮੁਸ਼ਕਲ ਤੁਹਾਨੂੰ ਮਹਿਸੂਸ ਹੁੰਦੀ ਹੈ, ਦਿਨ ਦੀ ਤੇ ਰਾਤ ਦੀ?
ਐਕਚੁਅਲੀ ਸਵੇਰੇ ਤੇ ਡੇ ਡਿਊਟੀ 'ਚ ਬਾਕੀ ਬਹੁਤ ਸਾਰੇ ਸਟਾਫ ਹੁੰਦੇ ਨੇ, ਹੋਰ ਵੀ ਲੇਡੀਜ਼ ਡਾਕਟਰ ਹੁੰਦੇ ਤੇ ਇੰਨੀ ਪਰੇਸ਼ਾਨੀ ਨਹੀਂ ਹੁੰਦੀ। ਮੋਸਟ ਪ੍ਰੋਬੇਬਲੀ ਡੇ ਲਾਈਟ ਵੀ ਹੁੰਦਾ ਤੇ ਸਾਨੂੰ ਇੱਧਰੋਂ ਆਉਣ ਤੋਂ ਕੋਈ ਦਿੱਕਤ ਨਹੀਂ ਆਉਂਦੀ। ਬਟ ਰਾਤ ਦੀ ਡਿਊਟੀ 'ਚ ਹੁੰਦਾ ਕਿ ਜਿਵੇਂ ਕਿ ਅਸੀਂ ਆਉਂਦੇ ਰਸਤੇ 'ਚ ਨਾ ਇੱਥੇ ਲਾਈਟ ਦੀ ਪ੍ਰੋਬਲਮ ਹੈਗੀ ਹੈ ਤੇ ਕੋਰਨਰ ਕੋਰਨਰ 'ਚ ਸਾਨੂੰ ਲੰਘਣਾ ਪੈਂਦਾ ਤੇ ਉੱਥੇ ਬਿਲਕੁਲ ਵੀ ਲਾਈਟ ਦੀ ਫੈਸਿਲਿਟੀ ਨਹੀਂ ਹੈਗੀ ਹੈ। ਤੇ ਜੇ ਬਾਈ ਚਾਂਸ ਕੋਈ ਖੜਾ ਵੀ ਹੁੰਦਾ ਲਾਈਟ ਮੀਨਸ ਹਨੇਰੇ 'ਚ ਤਾਂ ਕੁਝ ਪਤਾ ਨਹੀਂ ਲੱਗਦਾ। ਇਹ ਸੇਫਟੀ ਦਾ ਇਸ਼ੂ ਹੈਗਾ ਇੱਥੇ। ਤੇ ਬਾਈ ਚਾਂਸ ਰਾਤ ਨੂੰ ਕੋਈ ਜਿਵੇਂ ਕਿ ਪੇਸ਼ੈਂਟਸ ਆਉਂਦੇ ਨੇ, ਕੁਝ ਵੀ ਹੁੰਦਾ ਤੇ ਉੱਧਰ ਰਿਲੇਟਿਵਸ ਵੱਲੋਂ ਜਿਵੇਂ ਕਿ ਕੋਈ ਵੀ ਜੈਂਟਸ ਵਗੈਰਾ ਜੈਂਟਸ ਵਗੈਰਾ ਉਸ ਨਹੀਂ ਸੁਣਦੇ ਮੋਸਟ ਪ੍ਰੋਬੇਬਲੀ। ਉਹ ਲੜਨ ਮਤਲਬ ਕੋਈ ਐਡਵਾਈਸ ਵੀ ਦੇਵੋ, ਜਿਵੇਂ ਕਿ ਉਹਨਾਂ ਦੇ ਖਿਲਾਫ ਹੋਵੇ ਕਿ ਅਸੀਂ ਕੁਛ ਐਡਵਾਈਸ ਦਿੰਦੇ ਹਾਂ, ਉਹ ਸਮਝਦੇ ਨਹੀਂ ਉਸ ਐਡਵਾਈਸ ਨੂੰ। ਜਿਵੇਂ ਕਿ ਸਾਨੂੰ ਪੇਸ਼ੈਂਟ ਨੂੰ ਕੋਈ ਕ੍ਰਿਟੀਕਲ ਕੰਡੀਸ਼ਨ ਵੀ ਹੋਵੇ, ਸਾਨੂੰ ਰੈਫਰ ਕਰਨ ਦੀ ਲੋੜ ਹੋਵੇ ਤੇ ਉਹਦੇ 'ਚ ਉਹ ਸਾਡੀ ਐਡਵਾਈਸ ਨਹੀਂ ਮੰਨਦੇ। ਹੁਣ ਕਹਿੰਦੇ ਕਿ ਤੁਸੀਂ ਹੀ ਇਲਾਜ ਕਰੋ, ਤੁਸੀਂ ਆਪਣੀ ਡਿਊਟੀ ਨਹੀਂ ਕਰ ਰਹੇ। ਉਹ ਸਾਡੀ ਐਡਵਾਈਸ ਨਹੀਂ ਲੈਣਾ ਪਸੰਦ ਕਰਦੇ ਤੇ ਉਸ ਟਾਈਮ 'ਤੇ ਜੋ ਮਤਲਬ ਅਸੀਂ ਸਮਝਾਈਏ ਵੀ ਤੇ ਸਾਡੇ ਮਤਲਬ ਲੈਂਦੇ ਨਹੀਂ ਆ।
ਹੁਣ ਤੁਸੀਂ ਰਾਤ ਨੂੰ ਹੁਣ ਕੁਝ ਸਮਾਂ ਪਹਿਲਾਂ ਪਹੁੰਚੇ ਹੋ ਇੱਥੇ, ਪਹਿਲਾਂ ਆਉਣ ਸਮੇਂ ਤੁਹਾਨੂੰ ਸਮੱਸਿਆ ਆਈ, ਜਿਵੇਂ ਘਰੇ ਵੀ ਤੁਹਾਡੇ ਘਰਦਿਆਂ ਦਾ ਫੋਨ ਆਇਆ, ਪ੍ਰੋਬਲਮ ਆਉਂਦੀ ਹੈ ਜਦੋਂ ਪਹਿਲਾਂ ਡਿਊਟੀ ਤੇ ਆਉਂਦੇ ਹੋ ਰਾਤ ਸਮੇਂ, ਰਸਤੇ 'ਚ ਵੀ ਕਹਿੰਦੇ ਕਾਫੀ ਜ਼ਿਆਦਾ ਲੁੱਟਾਂ ਖੋਹਾਂ ਹੁੰਦੀਆਂ ਰਹਿੰਦੀਆਂ ਨੇ, ਉਹ ਉਹ ਤੋਂ ਵੀ ਡਰ ਲੱਗਦਾ ਹੈ ਕਿਤੇ ਨਾ ਕਿਤੇ?
ਹਾਂਜੀ ਹਾਂਜੀ ਜਿਵੇਂ ਕਿ ਜਿਵੇਂ ਤ- ਜਦੋਂ ਤੱਕ ਅਸੀਂ ਹਸਪੀਟਲ ਪਹੁੰਚਦੇ ਨਹੀਂ, ਆਪਣੀ ਡਿਊਟੀ ਤੇ ਪਹੁੰਚ ਨਾ ਜਾਈਏ, ਘਰ ਵਾਲਿਆਂ ਨੂੰ ਵੀ ਟੈਨਸ਼ਨ ਹੁੰਦੀ ਹੈ ਉਸ ਟਾਈਮ ਤੇ ਤੇ ਸਾਰਿਆਂ ਦੀ ਕਾਲਸ ਵੀ ਆਉਂਦੀ ਹੈ, ਜਦੋਂ ਤੱਕ ਮਤਲਬ ਬੰਦਾ ਸੇਫਲੀ ਪਹੁੰਚ ਨਹੀਂ ਜਾਂਦਾ ਤਦ ਤੱਕ।
ਹੂੰ ਫਿਰ ਇੱਥੇ ਆ ਕੇ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ? ਰਾਤ ਨੂੰ ਜਦੋਂ ਡਿਊਟੀ ਸ਼ੁਰੂ ਹੁੰਦੀ ਹੈ, ਦਿਲ ਦੀ ਧੜਕਣ ਵੱਧ ਜਾਂਦੀ ਹੈ ਵੀ ਚਲੋ ਪੇਸ਼ੈਂਟ ਦੇਖਣਾ ਤੁਹਾਡਾ ਕੰਮ ਹੈਗਾ, ਪਰ ਰਾਤ ਸਮੇਂ ਕਈ ਵਾਰ ਐਮਰਜੈਂਸੀ ਆਉਂਦੀ ਹੈ, ਕੁਝ ਇਹੋ ਜਿਹੇ ਲੋਕ ਵੀ ਆਉਂਦੇ ਨੇ, ਕਿਤੇ ਨਾ ਕਿਤੇ ਉਹਨੇ ਡਰਿੰਕ ਕੀਤੀ ਹੁੰਦੀ ਹੈ ਜਾਂ ਕਿਤੇ ਵਾਰ ਕੋਈ ਨਸ਼ੇੜੀ ਵੀ ਆ ਜਾਂਦੇ, ਉਸ ਤਰ੍ਹਾਂ ਹੀ ਮੁਸ਼ਕਲਾਂ ਆਉਂਦੀਆਂ ਕਿਤੇ ਨਾ ਕਿਤੇ।
ਐਕਚੁਅਲੀ ਜਦੋਂ ਨਾਰਮਲ ਪੇਸ਼ੈਂਟਸ ਆਉਂਦੇ ਆ, ਸਾਡੀ ਸਟਾਫ ਹੁੰਦੇ ਇੱਥੇ, ਇੰਨਾ ਉਸ ਟਾਈਮ ਤੇ ਇੰਨੀ ਕੋਈ ਇਸ਼ੂਸ ਨਹੀਂ ਆਉਂਦੇ, ਲੇਕਿਨ ਜਦੋਂ ਪੇਸ਼ੈਂਟਸ ਦੇ ਨਾਲ ਜਦੋਂ ਕਿ ਪੇਸ਼ੈਂਟ ਦੀ ਐਵੇਂ ਮੈਂ ਪਹਿਲਾਂ ਵੀ ਇਹ ਚੀਜ਼ ਕਹੀ ਹੈ ਕਿ ਜਿਵੇਂ ਕ੍ਰਿਟੀਕਲ ਪੇਸ਼ੈਂਟ ਹੋਵੇ ਜਾਂ ਫਿਰ ਕੋਈ ਹਾਈ ਰਿਸਕ ਫੈਕਟਰ ਹੋਵੇ ਤੇ ਅਸੀਂ ਇੱਥੇ ਹੈਂਡਲ ਨਹੀਂ ਕਰ ਸਕਦੇ ਤੇ ਅਸੀਂ ਉਹਨੂੰ ਰੈਫਰ ਕਰਨਾ ਚਾਹੁੰਦੇ ਹਾਂ ਕਿ ਵੱਡੇ ਹਸਪਤਾਲ ਰੈਫਰ ਕਰੀਏ। ਉਸ ਟਾਈਮ ਤੇ ਉਹ ਸਾਡੀ ਐਡਵਾਈਸ ਨਹੀਂ ਲੈਂਦੇ, ਉਹ ਇਹ ਸੋਚਦੇ ਨੇ ਕਿ ਅਸੀਂ ਆਪਣੀ ਡਿਊਟੀ ਨਹੀਂ ਕਰ ਰਹੇ ਤੇ ਲੜਨਾ ਸ਼ੁਰੂ ਹੋ ਜਾਂਦੇ। ਉਸ ਟਾਈਮ ਤੇ ਉਹ ਸਿਚੁਏਸ਼ਨ ਹੈਂਡਲ ਕਰਨਾ ਔਖਾ ਹੋ ਜਾਂਦਾ ਹੈ ਸਾਡੇ।
ਹੁਣ ਇੱਥੇ ਕਿੰਨਾ ਤੁਹਾਡੇ ਕੋਲ ਕਿੰਨੇ ਪੇਸ਼ੈਂਟ ਦਾਖਲ ਨੇ? ਫਿਰ ਜਿਵੇਂ ਪੇਸ਼ੈਂਟ ਨਾਲ ਵੀ ਕਹਿੰਦੇ ਕਿ ਸਰਕਾਰੀ ਸਕੂ- ਹਸਪਤਾਲਾਂ ਦਾ ਖਾਸ ਪ੍ਰੋਬਲਮ ਆਉਂਦੀ ਹੈ, ਇੱਕ ਪੇਸ਼ੈਂਟ ਨਾਲ ਤਿੰਨ ਤਿੰਨ ਚਾਰ ਚਾਰ ਲੋਕ ਆ ਜਾਂਦੇ ਨੇ, ਉਹਨਾਂ ਨਾਲ ਵੀ ਕਿਤੇ ਨਾ ਕਿਤੇ ਤੁਹਾਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈਗਾ।
ਹਾਂਜੀ, ਉਹੀ ਚੀਜ਼ ਸਮਝਾਉਣ ਦੀ ਮੈਂ ਉਹੀ ਪਹਿਲਾਂ ਵੀ ਦੱਸ ਰਹੀ ਹਾਂ ਤੁਹਾਨੂੰ ਕਿ ਜਿਵੇਂ ਕਿ ਇੱਕ ਪੇਸ਼ੈਂਟ ਦੇ ਨਾਲ ਤਿੰਨ ਚਾਰ ਜਾਣੇ ਆਉਂਦੇ ਨੇ, ਸਾਰਿਆਂ ਨੂੰ ਅਲੱਗ-ਅਲੱਗ ਐਡਵਾਈਸ ਚਾਹੀਦੀ ਹੁੰਦੀ ਹੈ। ਇੱਕ ਜਾਣੇ ਨੂੰ ਸਮਝਾਤਾ, ਫਿਰ ਦੂਜਾ ਆਏਗਾ ਉਹੀ ਚੀਜ਼ ਸੇਮ ਪੁੱਛਣ ਲਈ, ਤੀਜਾ ਆਏਗਾ ਸੇਮ ਚੀਜ਼ ਪੁੱਛਣ ਦੇ ਲਈ, ਹੈ ਨਾ? ਇਹ ਬਹੁਤ ਚੀਜ਼ ਔਖੀ ਹੋ ਜਾਂਦੀ ਹੈ ਕਿ ਅੱਗੇ ਸਾਡੇ ਕੋਲ ਪੇਸ਼ੈਂਟਸ ਲੋਡ ਇੰਨੇ ਹੈਗੇ ਆ, ਹੈ ਨਾ, ਤੇ ਪੇਸ਼ੈਂਟਸ ਅਸੀਂ ਦੇਖਣੇ ਆ ਤੇ ਇੱਕ ਹੀ ਪੇਸ਼ੈਂਟ ਦੇ ਇੰਨੇ ਰਿਲੇਟਿਵਸ ਨੂੰ ਹੈਂਡਲ ਕਰਨਾ ਬਹੁਤ ਔਖਾ ਹੋ ਜਾਂਦਾ ਹੈ।
ਕਿਸ ਤਰ੍ਹਾਂ ਦੇ ਮ- ਮਹਿਸੂਸ ਕਰਦੇ ਹੋ, ਸੁਰੱਖਿਅਤ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ ਇੱਥੇ ਤੁਸੀਂ ਆਉਂਦੇ ਹੋ ਰਾਤ ਨੂੰ ਤਾਂ ਪਰ ਡਿਊਟੀ ਤੇ ਕਰਦੇ ਹੋ, ਲੋਕਾਂ ਦੀ ਜਾਨ ਤੁਹਾਡੇ ਹੱਥ 'ਚ ਹੁੰਦੀ ਹੈ, ਇੱਕ ਤਰ੍ਹਾਂ ਰੱਬ ਵੀ ਕਿਹਾ ਜਾਂਦਾ ਅ, ਕਿਹਾ ਜਾਂਦਾ ਡਾਕਟਰ ਨੂੰ, ਕਿਉਂਕਿ ਕਈ ਵਾਰ ਤੁਸੀਂ ਕਿਸੇ ਦੀ ਜਾਨ ਬਚਾਉਂਦੇ ਹੋਗੇ, ਤੇ ਆਪ ਕਿਵੇਂ ਮਹਿਸੂਸ ਕਰਦੇ ਹੋ ਰਾਤ ਨੂੰ, ਤੁਸੀਂ ਸੁਰੱਖਿਅਤ ਮਹਿਸੂਸ ਕਰਦੇ ਹੋ ਆਪਣੇ ਆਪ ਨੂੰ?
ਐਕਚੁਅਲੀ ਨਾ ਜਦੋਂ ਪੇਸ਼ੈਂਟਸ ਨਾਰਮਲ ਪੇਸ਼ੈਂਟਸ ਆ ਰਹੇ ਆ ਸਾਡੇ ਕੋਲ, ਉਹਦੇ ਨ- ਲਈ ਤਾਂ ਠੀਕ ਹੈਗਾ। ਜਿਵੇਂ ਕਿ ਇੱਕ ਪੇਸ਼ੈਂਟਸ ਆਇਆ, ਇੱਕ ਰਿਲੇਟਿਵ ਆਇਆ, ਲੇਡੀਜ਼ ਨਾਲ ਹੋਵੇ, ਸਾਡੀ ਗੱਲ ਸੁਣੇ ਤਾਂ ਫਿਰ ਠੀਕ ਹੈਗਾ, ਸਟਾਫ ਵੀ ਸਾਡਾ ਠੀਕ ਹੈਗਾ ਇੱਥੇ। ਬਟ ਜਦੋਂ ਪੇਸ਼ੈਂਟ ਦੇ ਨਾਲ ਜ਼ਿਆਦਾ ਜੈਂਟਸ ਆ ਜਾਂਦੇ, ਉਹ ਨਹੀਂ ਸੁਣਦੇ, ਤਦ ਸਾਨੂੰ ਪ੍ਰੋਬਲਮ ਆਉਂਦੀ ਹੈ।
ਕਿਸ ਤਰ੍ਹਾਂ ਦੀ ਡਿਮਾਂਡ ਕਰਦੇ ਹੋ ਤੁਸੀਂ ਵੀ ਤੁਹਾਡੀ ਸੁਰੱਖਿਆ ਪੂਰੀ ਹੋਵੇ ਇੱਥੇ? ਹੁਣ ਇੱਥੇ ਕਿੰਨੇ ਸਿਕਿਉਰਿਟੀ ਗਾਰਡ ਆ ਤੁਹਾਡੇ ਕੋਲ? ਹੁਣ ਇੱਥੇ ਜਿਵੇਂ ਕਹਿ ਸਕਦੇ ਪੇਸ਼ੈਂਟ ਕਾਫੀ ਨੇ ਭਰਿਆ ਹੋਇਆ, ਅਸੀਂ ਦੇਖ ਰਹੇ ਹਾਂ ਜਿਵੇਂ ਮੇਲਾ ਲੱਗਿਆ ਹੁੰਦਾ, ਮੇਲੇ ਦੀ ਤਰ੍ਹਾਂ ਲੋਕ ਆਈ ਜਾਂਦੇ ਆ, ਜਾਈ ਜਾਂਦੇ ਆ। ਚਲੋ ਸ਼ਾਮ ਦਾ ਟਾਈਮ ਆ, ਖਾਣੇ ਦਾ ਟਾਈਮ ਵੀ ਹੁੰਦਾ ਹੈਗਾ, ਤੇ ਸਿਕਿਉਰਿਟੀ ਗਾਰਡ ਇੱਕ ਹੈਗਾ ਇੱਥੇ, ਕੀ ਲੱਗਦਾ ਵੀ ਸੁਰੱਖਿਆ ਹੈਗਾ ਹੈਗੀ ਹੈ?
ਐਕਚੁਅਲੀ ਇੱਕ ਤਾਂ ਆਉਣ ਵੇਲੇ ਜਦੋਂ ਰਸਤੇ ਤੋਂ ਅਸੀਂ ਆਉਂਦੇ, ਉੱਥੇ ਹਨੇਰਾ ਬਹੁਤ ਹੁੰਦਾ ਹੈ। ਉਸ ਟਾਈਮ 'ਤੇ ਕੋਈ ਵਿਚਕਾਰ ਕੋਈ ਗਾਰਡ ਖੜ੍ਹਾ ਹੋਣਾ ਚਾਹੀਦਾ, ਕਿਉਂਕਿ ਲੇਡੀਜ਼ ਹਮੇਸ਼ਾ ਉੱਧਰੋਂ ਲੰਘਦੀਆਂ, ਸਟਾਫ ਆਉਂਦਾ ਹੀ ਹੈ ਰਾਤ ਨੂੰ, ਅਤੇ ਉੱਥੇ ਆਉਣ ਵੇਲੇ ਸਾਨੂੰ ਬਹੁਤ ਦਿੱਕਤ ਆਉਂਦੀ ਹੈ ਕਿ ਮਤਲਬ ਲਾਈਟ ਨਹੀਂ ਹੈ। ਫਿਰ ਉਸ ਟਾਈਮ 'ਤੇ ਐਵੇਂ ਹੁੰਦਾ ਕਿ ਪਹਿਲਾਂ ਬਹੁ ਪਹੁੰਚ ਜਾਈਏ ਅਸੀਂ ਆਪਣੇ ਵਾਰਡ 'ਚ, ਹੈ ਨਾ? ਅਤੇ ਨਾਲ ਅੰਦਰ ਦਾ ਇਹ ਹੈ ਕਿ ਮਤਲਬ ਨੋਰਮਲ ਪੇਸ਼ੈਂਟਸ ਆਉਣ ਤਾਂ ਠੀਕ ਹੈ ਸਾਡੇ ਕੋਲ, ਜੇ ਕਿ ਜੇ ਮੇਜਰ ਇਸ਼ੂ ਕੋਈ ਆ ਜਾਏ, ਕੋਈ ਲੜਨਾ ਸ਼ੁਰੂ ਹੋ ਜਾਏ, ਤਾਂ ਸਾਡੇ ਕੋਲ ਸਿਰਫ ਇੱਕ ਹੀ ਸਿਕਿਉਰਿਟੀ ਗਾਰਡ ਹੈ, ਉਸ ਟਾਈਮ 'ਤੇ ਔਖਾ ਹੋ ਸਕਦਾ। ਹਾਂਜੀ।
ਬਿਲਕੁਲ, ਕੁਝ ਹੋਰ ਵੀ ਸਟਾਫ ਵਾਲੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਤੁਸੀਂ ਵੀ ਡਿਊਟੀ ਕਰਦੇ ਹੋ ਡਾਕਟਰ ਸਾਹਿਬ ਨਾਲ, ਕਿਵੇਂ ਮਹਿਸੂਸ ਕਰਦੇ ਆ ਰਾਤ ਦੀ ਸੁਰੱਖਿਆ ਨੂੰ ਲੈ ਕੇ?
ਜਦੋਂ ਅਸੀਂ ਘਰੋਂ ਚੱਲਦੇ ਹੈਗੇ, ਸਾਡੇ ਪੇਰੈਂਟਸ ਨੂੰ, ਸਾਡੇ ਘਰਦਿਆਂ ਨੂੰ ਜਿੰਨਾ ਚਿਰ ਸੇਫਟੀ ਡਿਊਟੀ 'ਤੇ ਪਹੁੰਚਦੇ ਨਹੀਂ ਹੈਗੇ ਆ, ਉਨਾ ਚਿਰ ਘਰਦਿਆਂ ਨੂੰ ਟੈਨਸ਼ਨ ਲੱਗੀ ਰਹਿੰਦੀ ਆ। ਬਾਕੀ ਸਾਨੂੰ ਨਾਈਟ ਡਿਊਟੀ ਦੇ ਵਿੱਚ ਸਿਕਿਉਰਿਟੀ ਗਾਰਡ ਹੈ ਸਾਡੇ ਕੋਲ ਤਾਂ
ਤੁਹਾਨੂੰ ਲੱਗਦਾ ਵੀ ਇੱਕ ਸਿਕਿਉਰਿਟੀ ਗਾਰਡ ਬਹੁਤ ਘੱਟ ਹੈ, ਸਿਕਿਉਰਿਟੀ ਰਾਤ ਸਮੇਂ ਜ਼ਿਆਦਾ ਚਾਹੀਦੀ ਹੈਗੀ?
ਜ਼ਿਆਦਾ ਚਾਹੀਦੀ। ਬਾਕੀ ਅਲੱਗ ਅਲੱਗ ਵਾਰਡ ਦੇ ਵਿੱਚ, ਨਿੱਕੂ ਚਿਲਡਰਨ ਵਾਰਡ ਦੇ ਸਿਕਿਉਰਿਟੀ ਗਾਰਡ ਅਲੱਗ ਹੈ, ਨੀਚੇ ਸਾਡੇ ਮੈਂ ਲੇਬਰ ਰੂਮ ਦੇ ਸਿਕਿਉਰਿਟੀ ਗਾਰਡ ਅਲੱਗ ਹੈ। ਪਰ ਇਹ ਹੋ ਹੋ ਸਾਨੂੰ ਸਿਕਿਉਰਿਟੀ ਗਾਰਡ, ਸਿਕਿਉਰਿਟੀ ਦੀ ਹੋਰ ਵੀ ਜ਼ਰੂਰਤ ਹੈ।
ਘੱਟ ਲੱਗਦੀ ਹੈ, ਤੁਹਾਨੂੰ ਲੱਗਦਾ ਵੀ ਸਿਕਿਉਰਿਟੀ ਗਾਰਡ ਹੋਰ ਹੋਣੇ ਚਾਹੀਦੇ ਇੱਥੇ?
ਘੱਟ।
ਬਿਲਕੁਲ, ਸਿਕਿਉਰਿਟੀ ਗਾਰਡ ਵੀ ਜੀ ਨਾਲ ਉਹਨਾਂ ਨਾਲ ਗੱਲ ਕਰਦੇ ਹਾਂ। ਰਾਤ ਦੀ ਡਿਊਟੀ ਹੁੰਦੀ ਹੈ, ਖਾਸ ਕਰ ਤੁਸੀਂ ਲੇਬਰ ਰੂਮ 'ਚ ਹੈਗੇ, ਇੱਥੇ ਕਿੰਨੀ ਕੁ ਮੁਸ਼ਕਲ ਆਉਂਦੀ ਹੈਗੀ ਹੈ? ਕੋਈ ਖਾਸ ਇਕੱਲੇ ਬੰਦੇ ਹੈਗੇ ਜਿਵੇਂ?
ਹਾਂਜੀ, ਕਦੇ ਨਾ ਕਦੇ ਤਾਂ ਆ ਹੀ ਜਾਂਦੀ ਹੈ ਜੀ ਮੁਸ਼ਕਲ। ਜਦੋਂ ਕਿਸੇ ਪੇਸ਼ੈਂਟ ਦੇ ਨਾਲ ਮਰੀਜ਼ ਮਰੀਜ਼ ਦੇ ਨਾਲ ਬੰ- ਆਉਂਦੇ ਬੰਦੇ ਵੱਧ ਆ ਜਾਂਦੇ ਆ ਜੀ, ਉਦੋਂ ਦਿੱਕਤ ਆਉਂਦੀ ਹੈ ਜੀ। ਉਹ ਸਮਝਾਈਦਾ ਜੀ, ਸਮਝਾ ਸਮਝੂ ਕੇ ਕਈ ਵਾਰੀ ਮੰਨ ਵੀ ਜਾਂਦੇ ਆ, ਕਈ ਵਾਰੀ ਕੋਈ ਇਹੋ ਜਿਹੇ ਹੁੰਦੇ ਆ ਵੀ ਨਹੀਂ ਵੀ ਮੰਨਦੇ, ਉਦੋਂ ਦਿੱਕਤ ਆਉਂਦੀ।
ਜਿਵੇਂ ਤੁਸੀਂ ਇੱਥੇ ਖਾਸ ਕਰ ਪੁਰਸ਼ਾਂ ਜਿਹੜੀ ਐਂਟਰੀ ਬੰਦ ਹੈ, ਕਿਉਂਕਿ ਲੇਡੀ ਰੂਮ ਹੈ ਇੱਥੇ, ਲੇਡੀ ਦਾ ਹੈਗਾ, ਤੇ ਉਦੋਂ ਸਮੱਸਿਆ ਆਉਂਦੀ ਹੈ ਕਿਤੇ ਨਾ ਕਿਤੇ?
ਹਾਂ, ਸਮੱਸਿਆ ਤਾਂ ਆਉਂਦੀ ਹੈ ਜੀ, ਪਰ ਬ- ਕ- ਮਤਲਬ ਠੀਕ ਆ ਜੀ, ਊਂ ਉਹਨਾਂ ਨੂੰ ਕਹਿ ਕੂ ਕੇ ਮੰਨ ਜਾਂਦੇ ਆ ਜੀ, ਐ- ਐਡੀ ਵੀ ਨਹੀਂ ਗੱਲ।
ਤੁਹਾਨੂੰ ਲੱਗਦਾ ਨਹੀਂ ਵੀ ਉਹ ਸਿਕਿਉਰਿਟੀ ਗਾਰਡ ਵਧਾਉਣੇ ਚਾਹੀਦੇ ਆ ਜਿਵੇਂ?
ਹਾਂਜੀ ਹਾਂ, ਜੇ ਵੱਧ ਜਾਣ ਤਾਂ ਠੀਕ ਹੈ ਜੀ, ਵੱਧ ਜਾਣ, ਸਿਕਿਉਰਿਟੀ ਵੱਧ ਜੀ ਤਾਂ ਠੀਕ ਹੈ ਜੀ।
ਦੋ ਦੋ ਤਿੰਨ ਤਿੰਨ ਬੰਦੇ ਕਮ ਸੇ ਕਮ ਹੋਣ।
ਹਾਂ, ਹਾਂਜੀ ਹਾਂਜੀ।
ਬਿਲਕੁਲ।
ਦੇਖੋ, ਇਹ ਘਟਨਾ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਬਹੁਤ ਸਾਰੇ ਇਨਸੀਡੈਂਟਸ ਹੋਏ ਆ, ਜਿੱਥੇ ਕਿ ਔਨ ਡਿਊਟੀ ਡਾਕਟਰਸ ਨਾਲ ਬਦਸਲੂਕੀ ਤੇ ਮਿਸਬਿਹੇਵ ਹੋਏ ਆ। ਆਪਾਂ ਬਠਿੰਡੇ ਜ਼ਿਲ੍ਹੇ ਦੀ ਗੱਲ ਕਰੀਏ, ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਅਸੀਂ ਪੰਜ ਇਹੋ ਜਿਹੇ ਇਨਸੀਡੈਂਟਸ ਜਿਹੜਾ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ ਹੋਏ ਨੇ, ਜਿਹਦੇ ਕਰਕੇ ਸਾਨੂੰ ਪੁਲਿਸ ਦੀ ਤੱਕ ਪਹੁੰਚ ਕਰਨੀ ਪਈ ਤੇ ਪੁਲਿਸ ਕਾਰਵਾਈ ਵੀ ਕਰਾਉਣੀ ਪਈ ਉਹਨਾਂ ਅਨਸਰਾਂ ਖਿਲਾਫ। ਇਸ ਤੋਂ ਪਹਿਲਾਂ ਵੀ ਤੇ ਇਸ ਤੋਂ ਬਾਅਦ ਵੀ ਇੱਥੇ ਹਿੰਸਾ ਦੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਔਨ ਡਿਊਟੀ ਡਾਕਟਰ ਨਾਲ ਬਦਸਲੂਕੀਆਂ ਹੁੰਦੀਆਂ ਰਹਿੰਦੀਆਂ ਨੇ। ਪਰ ਕਲਕੱਤੇ ਵਾਲੀ ਘਟਨਾ ਤੋਂ ਬਾਅਦ, ਜਿਹੜੀ ਕਿ ਇੱਕ ਮੈਡੀਕਲ ਕਾਲਜ ਦੇ ਵਿੱਚ ਇੰਨੇ ਭੀੜ ਭੜੱਕੇ ਵਾਲੇ ਇਲਾਕੇ ਦੇ ਵਿੱਚ ਐਡੀ ਦਰਿੰਦਗੀ ਵਾਲੀ ਘਟਨਾ ਵਾਪਰੀ, ਉਸ ਤੋਂ ਬਾਅਦ ਸਾਡੇ ਸਟਾਫ ਦੇ ਵਿੱਚ, ਖਾਸ ਕਰਕੇ ਲੜਕੀਆਂ ਦੇ ਵਿੱਚ ਪਹਿਲਾਂ ਨਾਲੋਂ ਹੋਰ ਜ਼ਿਆਦਾ ਡਰ ਤੇ ਸਹਿਮ ਹੈ। ਤੁਸੀਂ ਜਿਵੇਂ ਹੁਣ ਦੇਖਦੇ ਹੋ, ਇਸ ਟਾਈਮ ਤੇ ਵੀ ਸਾਡੇ ਡਿਊਟੀ ਡਾਕਟਰ ਫੀਮੇਲਸ ਨੇ, ਵਾਰਡ ਦੇ ਵਿੱਚ ਸਾਰੀਆਂ ਫੀਮੇਲਸ ਨੇ, ਐਮਰਜੈਂਸੀ ਦੇ ਵਿੱਚ ਸਾਰੀਆਂ ਫੀਮੇਲਸ ਨੇ। ਤਾਂ ਰਾਤ ਨੂੰ ਇਹੋ ਜਿਹੀ ਐਮਰਜੈਂਸੀ ਦੇ ਵਿੱਚ ਬਹੁਤ ਸਾਰੇ ਜਿੱਦਾਂ ਦੇ ਕੇਸ ਆਉਂਦੇ ਨੇ, ਕੋਈ ਲੜਾਈ ਦੇ ਝਗੜੇ ਦੇ ਕੇਸ ਆ ਗਏ, ਸੜਕ ਹਾਦਸੇ ਵਾਲੇ ਕੇਸ ਆ ਗਏ, ਉਹਨਾਂ ਨਾਲ ਬਹੁਤ ਸਾਰਾ ਹਜੂਮ ਹੁੰਦਾ, ਕਾਫੀ ਲੋਕ ਹੁੰਦੇ ਉਹਨਾਂ ਨਾਲ, ਜਿਨ੍ਹਾਂ ਤੋਂ ਜ਼ਿਆਦਾਤਰ ਲੋਕਾਂ ਦੀ ਕੋਈ ਨਸ਼ਾ ਕੀਤਾ ਹੁੰਦਾ ਹੈ ਜਾਂ ਕੋਈ ਸ਼ਰਾਬ ਵਗੈਰਾ ਸੇਵਨ ਕੀਤੀ ਹੁੰਦੀ ਹੈ, ਜਿਨ੍ਹਾਂ ਕਰਕੇ ਬਹਿਸ ਬਸਾਈ ਦੇ ਨਤੀਜੇ ਅਸੀਂ ਦੇਖਦੇ ਰਹਿੰਦੇ ਹਾਂ, ਕਾਫੀ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ। ਤਾਂ ਅਸੀਂ ਇਸ ਸੰਬੰਧ ਦੇ ਵਿੱਚ ਸਰਕਾਰ ਵੱਲੋਂ ਵੀ ਸਾਡੇ ਨਾਲ ਮੀਟਿੰਗ ਕੀਤੀ ਗਈ ਸੀ ਯੂਨੀਅਨ ਦੇ ਨੁਮਾਇੰਦਿਆਂ ਨਾਲ। ਉੱਥੇ ਅਸੀਂ ਇਹ ਮੰਗ ਰੱਖੀ ਗਈ ਸੀ ਕਿ ਜਿਵੇਂ ਪੰਜਾਬ ਦੇ ਤੇਈ ਜ਼ਿਲ੍ਹੇ ਨੇ, ਉਹਨਾਂ ਤੇਈ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਦੋ ਸੌ ਬੈੱਡਡ ਹਸਪਤਾਲ ਨੇ, ਉੱਥੇ ਦਸ ਸਿਕਿਉਰਿਟੀ ਗਾਰਡ ਮਾਰਨਿੰਗ ਦੀ ਸ਼ਿਫਟ 'ਚ ਹੋਣੇ ਚਾਹੀਦੇ ਆ, ਚਾਰ ਈਵਨਿੰਗ ਦੀ ਸ਼ਿਫਟ 'ਚ ਹੋਣੇ ਚਾਹੀਦੇ ਆ ਤੇ ਚਾਰ ਹੀ ਨਾਈਟ ਦੀ ਸ਼ਿਫਟ 'ਚ ਹੋਣੇ ਚਾਹੀਦੇ ਆ। ਇਸ ਤੋਂ ਇਲਾਵਾ ਇਹਨਾਂ ਹਸਪਤਾਲਾਂ ਦੇ ਵਿੱਚ ਇੱਕ ਪੁਲਿਸ ਚੌਂਕੀ ਵੀ ਹੋਣੀ ਚਾਹੀਦੀ ਹੈ, ਕਿਉਂਕਿ ਕਈ ਵਾਰੀ ਭੀੜ ਇਹਨਾਂ ਸਿਕਿਉਰਿਟੀ ਗਾਰਡ ਤੋਂ ਜਾਂ ਸੁਰੱਖਿਆ ਕਰਮੀਆਂ ਤੋਂ ਕਾਬੂ 'ਚ ਨਹੀਂ ਆਉਂਦੀ। ਤੇ ਇਸ ਤੋਂ ਇਲਾਵਾ ਜਿਹੜੇ ਐਸਡੀਐਚ ਨੇ, ਜਿਹੜੇ ਕਿ ਟੋਟਲ ਸਾਰੇ ਪੰਜਾਬ ਦੇ ਵਿੱਚ ਬਿਆਲੀ ਨੇ, ਉੱਥੇ ਮੰਗ ਰੱਖੀ ਸੀ ਵੀ ਛੇ ਮਾਰਨਿੰਗ ਦੇ ਵਿੱਚ, ਦੋ ਈਵਨਿੰਗ ਤੇ ਦੋ ਨਾਈਟ ਦੇ ਵਿੱਚ ਸਿਕਿਉਰਿਟੀ ਗਾਰਡਾਂ ਦਾ ਪ੍ਰਬੰਧ ਹੋਣਾ ਚਾਹੀਦਾ। ਅੱਸੀ ਸੀਐਸਸੀਆਂ ਨੇ ਜਿਹੜੀਆਂ ਡੇ ਨਾਈਟ ਕੰਮ ਕਰਦੀਆਂ ਨੇ, ਉੱਥੇ ਅਸੀਂ ਚਾਰ ਸਿਕਿਉਰਿਟੀ ਗਾਰਡਾਂ ਦੀ ਮੰਗ ਕੀਤੀ ਸੀ। ਹਾਲਾਂਕਿ ਹੁਣ ਤੱਕ ਕੁਝ ਕੁ ਹਸਪਤਾਲਾਂ ਦੇ ਵਿੱਚ ਸਿਕਿਉਰਿਟੀ ਗਾਰਡ ਹੈਗੇ ਆ ਜ਼ਿਲ੍ਹਾ ਹਸਪਤਾਲਾਂ ਦੇ ਵਿੱਚ, ਲੇਕਿਨ ਐਸਡੀਐਚ ਤੇ ਸੀਐਸਸੀ ਦੇ ਵਿੱਚ ਕਿਸੇ ਤਰ੍ਹਾਂ ਦੀ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ, ਨਾ ਹੀ ਉੱਥੇ ਕੋਈ ਪੁਲਿਸ ਚੌਂਕੀ ਹੈ, ਨਾ ਹੀ ਉੱਥੇ ਕੋਈ ਪ੍ਰਾਈਵੇਟ ਕਿਸਮ ਦੇ ਕੋਈ ਸੁਰੱਖਿਆ ਕਰਮਚਾਰੀ। ਸਾਡੀ ਇਹ ਮੰਗ ਰਹੀ ਸੀ, ਸਰਕਾਰ ਨੇ ਇਸ ਮੰਗ ਤੇ ਸਾਨੂੰ ਭਰੋਸਾ ਦਿਵਾਇਆ ਸੀ ਕਿ ਵੀ ਅਸੀਂ ਇਹਨੂੰ ਕਾਰਵਾਈ ਕਰਦੇ ਹਾਂ। ਅਸੀਂ ਵੀ ਸਰਕਾਰ ਨੂੰ ਇੱਕ ਅਲਟੀਮੇਟਮ ਦਿੱਤਾ ਸੀ ਵੀ ਨੌਂ ਸਤੰਬਰ ਤੱਕ ਜੇਕਰ ਸਿਕਿਉਰਿਟੀ ਦੇ ਪ੍ਰਬੰਧ ਪੁਖਤਾ ਨਹੀਂ ਹੁੰਦੇ ਤਾਂ ਸਿਕਿਉਰਿਟੀ ਜਿੱਥੇ ਨਹੀਂ ਹੋਊਗੀ ਉੱਥੇ ਸਾਡੀਆਂ ਫੀਮੇਲ ਡਾਕਟਰਸ ਕੰਮ ਨਹੀਂ ਕਰਨਗੀਆਂ। ਹਾਲਾਂਕਿ ਅਸੀਂ ਪ੍ਰਪੋਜ਼ਲ ਵੀ ਦਿੱਤਾ ਸੀ ਵੀ ਇਸ ਮਸਲੇ ਦੇ ਉੱਤੇ ਸਾਰਾ ਜੇ ਆਪਾਂ ਦੇਖੀਏ, ਸਾਰੇ ਜਿੰਨੇ ਵੀ ਮੈਂ ਤੁਹਾਨੂੰ ਇੰਸਟੀਚਿਊਟ ਗਿਣਾਏ ਨੇ, ਜੇ ਸਾਰਿਆਂ ਦੀ ਸਿਕਿਉਰਿਟੀ ਦਾ ਪ੍ਰਬੰਧ ਸਰਕਾਰ ਆਪਣੇ ਪੱਧਰ ਤੇ ਕਰੇ ਤਾਂ ਟੋਟਲ ਖਰਚਾ ਪੰਦਰਾਂ ਕਰੋੜ ਰੁਪਏ ਦਾ ਬਣਦਾ ਹੈ, ਜਿਹੜਾ ਕਿ ਸਰਕਾਰ ਨੂੰ ਵੱਲੋਂ ਸਿਹਤ ਬਜਟ ਜਿਹੜਾ ਜਾਰੀ ਕੀਤਾ ਛੇ ਹਜ਼ਾਰ ਕਰੋੜ ਦਾ, ਉਹਦਾ ਪੁਆਇੰਟ ਪੱਚੀ ਪਰਸੈਂਟ ਬਣਦਾ ਹੈ, ਬਹੁਤ ਘੱਟ ਬਣਦਾ ਹੈ। ਇਸ ਕਰਕੇ ਸਰਕਾਰ ਜੇ ਵਿਲ ਲੈ ਕੇ ਆਉਂਦੀ ਹੈ, ਆਪਣੀ ਇੱਛਾ ਸ਼ਕਤੀ ਦਿਖਾਉਂਦੀ ਹੈ, ਤਾਂ ਇਹ ਚੀਜ਼ਾਂ ਪੂਰੀਆਂ ਹੋ ਜਾਣਗੀਆਂ।
ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਰੁਕ ਜਾਣਗੀਆਂ?
ਦੇਖੋ, ਲੋਕਾਂ ਨੂੰ ਵੀ ਸੈਂਸਿਟਾਈਜ਼ ਹੋਣ ਦੀ ਲੋੜ ਹੈ ਕਿ ਜਿਹੜੇ ਔਨ ਡਿਊਟੀ ਡਾਕਟਰ ਹੈ ਉਹ ਬਹੁਤ ਘੱਟ ਸਟਾਫ ਦੇ ਨਾਲ ਬਹੁਤ ਹੀ ਮਤਲਬ ਇਹੋ ਜਿਹੇ ਹਾਲਾਤਾਂ 'ਚ ਕੰਮ ਕਰ ਰਹੇ ਨੇ ਜਿਹੜੇ ਕਿ ਅਨੁਕੂਲ ਨਹੀਂ ਹੈਗੇ। ਸਟਾਫ ਚਾਹੇ ਪੈਰਾਮੈਡੀਕਲ ਦੀ ਗੱਲ ਕਰੀਏ, ਚਾਹੇ ਡਾਕਟਰ ਦੀ ਗੱਲ ਕਰੀਏ, ਬਹੁਤ ਘੱਟ ਨੇ, ਪਰ ਫਿਰ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਹਰੇਕ ਆਏ ਮਰੀਜ਼ ਨੂੰ ਵਧੀਆ ਸੇਵਾਵਾਂ ਦੇਣ ਦੀ ਕੋਸ਼ਿਸ਼ ਕਰੀਏ। ਪਰ ਦੂਸਰੇ ਨੰਬਰ ਦੇ ਉੱਤੇ ਫਿਰ ਵੀ ਕੋਈ ਨਾ ਕੋਈ ਸ਼ਰਾਰਤੀ ਅਨਸਰ ਅਜਿਹੀਆਂ ਸੰਸਥਾਵਾਂ 'ਚ ਆ ਜਾਂਦੇ ਹੁੰਦੇ ਨੇ, ਉਹਨਾਂ ਦਾ ਕੱਟ ਤਾਂ ਹੀ ਹੋ ਸਕਦਾ ਜੇ ਸਖਤ ਕਾਨੂੰਨ ਬਣਨਗੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਊਗੀ ਤੇ ਸਿਕਿਉਰਿਟੀ ਦਾ ਪ੍ਰਬੰਧ ਹੋਊਗਾ।
ਕਿ ਬੇਸ਼ੱਕ ਆਮ ਦਿਨਾਂ ਵਿੱਚ ਸਮੱਸਿਆ ਨਹੀਂ ਆਉਂਦੀ, ਕਈ ਵਾਰ ਕੁਝ ਲੋਕ ਅਜਿਹੇ ਆਉਂਦੇ ਨੇ ਜੋ ਸਮੱਸਿਆ ਦਾ ਕਾਰਨ ਬਣਦੇ ਨੇ। ਇਸ ਕਰਕੇ ਇਹਨਾਂ ਨੇ ਕਿਹਾ ਵੀ ਸੁਰੱਖਿਆ ਜਿਹੜੀ ਇੱਥੇ ਹੋਰ ਵਧਾਈ ਜਾਵੇ, ਸਿਕਿਉਰਿਟੀ ਗਾਰਡਾਂ ਦੀ ਗਿਣਤੀ ਵਿੱਚ ਵਾਧਾ ਕੀਤਾ ਜਾਵੇ, ਜਿੰਨਾ ਜਗ੍ਹਾ ਤੇ ਹਸਪਤਾਲ ਵਿੱਚ ਖਾਸ ਕਰਕੇ ਹਨੇਰਾ ਗਾ ਉੱਥੇ ਲਾਈਟਾਂ ਦਾ ਖਾਸ ਪ੍ਰਬੰਧ ਕੀਤਾ ਜਾਵੇ, ਕਿਉਂਕਿ ਡਾਕਟਰ ਨੇ ਰਾਤ ਸਮੇਂ ਆਉਣਾ, ਰਾਤ ਸਮੇਂ ਜਾਣਾ, ਤਾਂ ਹਨੇਰੇ ਕਰਕੇ ਉਹਨੂੰ ਕਿਤੇ ਨਾ ਕਿਤੇ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਹੈ। ਮਨੀਸ਼ ਗਰਗ, PTC News, Bathinda.